ਸਮਾਣਾ ਵਿਖੇ ਤਰਨਤਾਰਨ ਜਿਮਨੀ ਚੋਣਾਂ ਵਿੱਚ ਵਾਰਿਸ ਪੰਜਾਬ ਦੀ ਹਾਰ ਤੋਂ ਬਾਅਦ ਸਮਾਣਾ ਸ਼ਹਿਰ ਵਿੱਚ ਖੁਸ਼ੀ ਦਾ ਮਾਹੌਲ ਬਣਾਇਆ ਗਿਆ। ਸ਼ਿਵ ਸੈਨਾ ਹਿੰਦੂ ਟਕਸਾਲੀ ਦੇ ਪ੍ਰਮੁੱਖ ਲੀਡਰ ਸੋਨੂੰ ਪੰਪ ਵਾਲੇ ਦੇ ਨਤੀਜੇ ਸਾਹਮਣੇ ਆਉਂਦੇ ਹੀ ਬੈਂਡ ਵਾਜਿਆਂ ਨਾਲ ਵਿਸ਼ਾਲ ਜਸ਼ਨ ਮਨਾਇਆ ਅਤੇ ਲੋਕਾਂ ਵਿੱਚ ਲੱਡੂ ਵੰਡੇ ਗਏ। ਸੋਨੂੰ ਪੰਪ ਵਾਲੇ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਤਰਨਤਾਰਨ ਦੇ ਵੋਟਰਾਂ ਨੇ ਸ਼ਾਂਤੀ, ਕਾਨੂੰਨ ਵਿਵਸਥਾ ਦੇ ਭਰੋਸੇ ਦੀ ਜਿੱਤ ਕਰਵਾਈ ਹੈ। ਉਹਨਾਂ ਦਾ ਕਹਿਣਾ ਕਿ ਪੰਜਾਬ ਦੀ ਧਰਤੀ ਤੇ ਹਿੰਸਕ ਤੇ ਅੱਤਵਾਦ ਸੋਚ ਲਈ ਕੋਈ ਥਾਂ ਨਹੀਂ, ਲੋਕਤੰਤਰਿਕ ਤਰੀਕੇ ਨਾਲ ਫੈਸਲਾ ਇਸ ਦੀ ਪੁਸ਼ਟੀ ਕਰਦਾ ਹੈ। ਜਸ਼ਨ ਦੌਰਾਨ ਸ਼ਿਵ ਸੈਨਾ ਦੇ ਹਿੰਦੂ ਟਕਸਾਲੀ ਵਰਕਰਾਂ ਅਤੇ ਨੌਜਵਾਨਾਂ ਨੇ ਬੈਂਡ ਦੀ ਧੁਨ ਤੇ ਨੱਚ ਕੇ ਚੋਣ ਨਤੀਜੇ ਦਾ ਸਵਾਗਤ ਕੀਤਾ। ਸ਼ਹਿਰ ਦੇ ਰਾਹਗੀਰਾਂ ਨੂੰ ਮਠਿਆਈ ਖਵਾਈ ਗਈ ਅਤੇ ਲੋਕਾਂ ਨੇ ਸੋਨੂੰ ਪੰਪ ਵਾਲਿਆਂ ਨਾਲ ਮਿਲ ਕੇ ਚੋਣ ਨਤੀਜਿਆਂ ਦੇ ਲੋਕਤੰਤਰ ਦੀ ਜਿੱਤ ਦਾ ਕਰਾਰ ਦਿੱਤਾ। ਸਮਾਣਾ ਸ਼ਹਿਰ ਵਿੱਚ ਇਹ ਜਸ਼ਨ ਕਈ ਘੰਟੇ ਜਾਰੀ ਰਿਹਾ। ਇਸ ਦੌਰਾਨ ਟ੍ਰੈਫਿਕ, ਕਾਨੂੰਨ ਵਿਵਸਥਾ ਦੇ ਪ੍ਰਬੰਧਾਂ ਲਈ ਸਥਾਨਕ ਪ੍ਰਬੰਧਕ ਵੱਲੋਂ ਵਿਸ਼ੇਸ਼ ਚੌਕਸੀ ਬਣਾਈ ਗਈ। ਰਿਪੋਰਟ ਪ੍ਰਦੀਪ ਅਨੇਜਾ, ਸਮਾਣਾ।
ਹਾਂਜੀ ਪ੍ਰਧਾਨ ਜੀ, ਅੱਜ ਲੱਡੂ ਵੰਡੇ ਨੇ ਤੁਸੀਂ, ਕਿਸ ਖੁਸ਼ੀ ਕਰਕੇ ਵੰਡੇ ਨੇ ਜੀ?
ਜੈ ਸ਼੍ਰੀ ਰਾਮ। ਮੈਂ ਸੰਦੀਪ ਕੁਮਾਰ ਪੰਪਾਲਾ, ਰਾਸ਼ਟਰੀ ਪ੍ਰਧਾਨ, ਸ਼ਿਵ ਸੈਨਾ ਹਿੰਦੂ ਟਕਸਾਲੀ। ਅਸੀਂ ਇੱਕ ਇਲੈਕਸ਼ਨਾਂ ਤੋਂ ਪਹਿਲਾਂ ਇੱਕ ਜਾਗੋ ਕਮੇਟੀ ਕਰਾਈ ਸੀ, ਕੋਰ ਕਮੇਟੀ, ਸਾਰੇ ਹਿੰਦੂ ਸੰਗਠਨ ਇਕੱਠੇ ਹੋ ਕੇ। ਉਹਦਾ ਅੱਜ ਸਾਨੂੰ ਫਾਇਦਾ ਹੋ ਗਿਆ ਕਿਉਂਕਿ ਬਾਲਟੀ ਹੋ ਗਈ ਮੁੱਧੀ। ਲੋਕਾਂ ਨੇ ਹਾਂਜੀ।
ਮੁੱਧੀ ਨਹੀਂ ਹੋਈ ਪ੍ਰਧਾਨ ਜੀ। ਲੋਕਾਂ ਨੇ ਬਾਲਟੀਆਂ ਮਾਰੇ ਠੁੱਡੇ।
ਠੁੱਡੇ ਮੇਰੇ ਬਾਲਟੀ ਨੂੰ।
ਸਾਡੀ ਉੱਥੇ ਜਿਹੜੀ ਹਿੰਦੂ ਬਣਾਈ ਤੇ ਅਸੀਂ ਪੰਚਾਇਤ ਕੀਤੀ ਸੀ ਉੱਥੇ ਕੋਰ ਕਮੇਟੀ ਨੇ, ਸਾਡੀ ਉਹ ਸਫਲ ਹੋਈ। ਸਾਡੇ ਹਿੰਦੂ ਜਾਗ ਰਹੇ ਨੇ। ਅਸੀਂ ਹਿੰਦੂ ਨੂੰ ਇੱਕੋ ਅਪੀਲ ਕਰ ਰਹੇ ਹਾਂ ਕਿ ਤੁਸੀਂ ਜਾਗ ਜਾਓ, ਜਿਵੇਂ ਬਾਲਟੀ ਮੁੱਧੀ ਕੀਤੀ ਹੈ ਇਹਨਾਂ ਦੀ ਹਰ ਥਾਂ, ਨਹੀਂ ਤਾਂ ਹਰੇਕ ਬੰਦਾ ਉੱਠੂਗਾ, ਬੰਦਾ ਮਾਰੂਗਾ, ਟਿਕਟ ਲਊਗਾ, ਐਮਐਲਏ ਬਣ ਜੂ ਜਾਂ ਐਮਪੀ ਬਣ ਜੂ ਅੰਮ੍ਰਿਤਪਾਲ ਵਾਂਗੂ। ਹਰੇਕ ਬੰਦੇ ਨੂੰ ਅਸੀਂ ਇਹ ਕਹਿੰਦੇ ਅਪੀਲ ਕਰ ਰਹੇ ਹਾਂ ਸਾਰੇ ਹਿੰਦੂ ਨੂੰ ਕਿ ਸਾਰੇ ਇੱਕ ਇਕੱਠੇ ਹੋ ਜਾਓ। ਬਾਰ-ਬਾਰ ਇਹੀ ਅਪੀਲ ਹੈ ਕਿ ਸਾਰੇ ਇਕੱਠੇ ਹੋ ਜਾਓ, ਤਾਂ ਹੀ ਅਸੀਂ ਹਿੰਦੂ ਪੰਚਾਇਤ ਸਾਰੇ ਸ਼ਹਿਰਾਂ 'ਚ ਕਰਾਉਂਦੇ ਆ। ਹੁਣ ਸਾਡੇ ਬੱਬਰ ਜੀ ਦੱਸਣਗੇ।
ਜੈਕਾਰੇ ਵੀਰ ਬਜਰੰਗੇ,
ਹਰ ਹਰ ਮਹਾਦੇਵ।
ਮੈਂ ਜੀ ਬੱਬਰ, ਰਾਸ਼ਟਰੀ ਧਰਮ ਪ੍ਰਚਾਰਕ, ਸ਼ਿਵ ਸੈਨਾ ਹਿੰਦੂ ਟਕਸਾਲੀ ਤੋਂ। ਅੰਮ੍ਰਿਤਸਰ ਦੇ ਤਰਨਤਾਰਨ ਸ਼ਹਿਰ ਦੇ ਵਿੱਚ ਹਿੰਦੂ ਜਾਗੋ ਕੋਰ ਕਮੇਟੀ ਦੁਆਰਾ ਜਿਹੜੀ ਹਿੰਦੂ ਪੰਚਾਇਤ ਕਰਵਾਈ ਗਈ ਸੀ ਸਾਂਝੇ ਤੌਰ ਤੇ, ਉਹਦਾ ਬਹੁਤ ਵਧੀਆ ਰਿਜ਼ਲਟ ਮਿਲਿਆ। ਅਸੀਂ ਉੱਥੇ ਦੇ ਲੋਕਾਂ ਨੂੰ ਅਪੀਲ ਕੀਤੀ ਸੀ ਕਿ ਕਿਸੇ ਵਧੀਆ ਪੜ੍ਹੇ ਲਿਖੇ ਸੂਝਵਾਨ ਵਿਅਕਤੀ ਨੂੰ ਵੋਟ ਪਾਣੀ ਹੈ, ਆਪਣੀ ਜਿਹੜੀ ਵੋਟ ਦਾ ਸਹੀ ਇਸਤੇਮਾਲ ਕਰੋ, ਨਾ ਕਿ ਇੱਕ ਕਾਤਲ ਦੇ ਭਰਾ ਨੂੰ ਵੋਟ ਪਾ ਕੇ ਉਹਨੂੰ ਆਪਣੇ ਜ਼ਿੰਮੇਵਾਰੀ ਦਿਓ। ਜਿਹੜਾ ਇੱਕ ਕਾਤਲ ਦਾ ਭਰਾ ਹੈ, ਉਹ ਕੀ ਜ਼ਿੰਮੇਵਾਰੀ ਨਿਭਾ ਸਕਦਾ ਹੈ? ਉਹ ਤਾਂ ਸਿਰਫ ਇੱਕ ਗਲਤ ਐਕਟੀਵਿਟੀ ਦੇ ਪਿੱਛੇ ਯੂਥ ਨੂੰ ਲਗਾਏਗਾ। ਤਰਨਤਾਰਨ ਦੇ ਜਿਹੜੇ ਰਹਿਣ ਵਾਸੀ ਸੀਗੇ, ਉਹਨਾਂ ਨੇ ਬੜਾ ਵਧੀਆ ਸਾਨੂੰ ਮਤਲਬ ਕਿ ਰਿਜ਼ਲਟ ਦਿੱਤਾ ਹੈ। ਸਾਨੂੰ ਬੜੀ ਖੁਸ਼ੀ ਹੈ ਤਰਨਤਾਰਨ ਸ਼ਹਿਰ ਵਾਸੀਆਂ ਦੇ, ਸਾਨੂੰ ਇੰਨੀ ਖੁਸ਼ੀ ਹੋਈ ਹੈ ਕਿ ਉਹਨਾਂ ਨੇ ਬਾਲਟੀ ਮੁੱਧੀ ਕਰਤੀ ਉੱਥੇ।
ਕਾਤਲ ਸਨੀ, ਉਹਦਾ ਭਾਈ ਸਾਡੇ ਥੰਮ ਦਾ, ਜਿਹੜਾ ਹਿੰਦੂ ਧਰਮ ਦਾ ਥੰਮ ਸੀ, ਇਹਨੂੰ ਧੋਖੇ ਨਾਲ ਮਾਰਿਆ। ਅਸੀਂ ਕਹਿੰਦੇ ਲਲਕਾਰ ਕੇ ਆਓ, ਸਵਾਲ ਤਾਂ ਫੇਰ ਹੈ।
ਅੱਗੇ ਉਹਨੇ ਸੂਬਾ ਸਿੰਘ ਜੀ ਨੂੰ ਮਾਰਿਆ ਜੇਲ੍ਹ 'ਚ ਬੈਠੇ ਹੋਏ।
ਹਾਂ, ਦੋ
ਸੂਬਾ ਜੀ, ਸੂਬਾ ਸਿੰਘ ਜੀ, ਉਹ ਉਹਨਾਂ ਦੀ ਦੇ- ਉਹਨਾਂ ਦੀ ਪੰਜਾਬ ਨੂੰ ਉਹ ਦੇਣ ਹੈ। ਆਤੰਕਵਾਦ ਦੇ ਟਾਈਮ ਉਹਨਾਂ ਨੇ ਆਪਣੀ ਜਾਨ ਦੇ ਜਾਨ ਦੇ ਉੱਤੇ ਬਾਜੀ ਲਾ ਕੇ ਲੋਕਾਂ ਆਪਾਂ ਅੱਜ ਕੱਲ੍ਹ ਸੁਰੱਖਿਅਤ ਬੈਠੇ, ਆਤੰਕਵਾਦ ਖਤਮ ਕੀਤਾ, ਠੀਕ ਹੈ।
ਤੁਹਾਡੀ ਲੜਾਈ ਵਾਰਿਸ ਪੰਜਾਬ ਦੇ ਖਿਲਾਫ ਜਾਰੀ ਰਹੇਗੀ ਜਾਂ ਕਿਵੇਂ ਜੀ?
ਬਿਲਕੁਲ ਜਾਰੀ ਹੈ। ਜਿਹੜਾ ਜਿਹੜਾ ਬੰਦਾ ਦੇਸ਼ ਵਿਰੋਧੀ ਹੋਏਗਾ, ਦੇਸ਼ ਵਿਰੋਧੀ ਐਕਟੀਵਿਟੀਆਂ ਕਰੇਗਾ, ਉਹਨਾਂ ਦੇ ਪ੍ਰਤੀ ਅਸੀਂ ਹਰ ਵਕਤ ਖੜੇ ਆ। ਉਹਦੇ ਵਿੱਚ ਕੋਈ ਧਰਮ ਨਹੀਂ, ਕੋਈ ਕੁਝ ਨਹੀਂ। ਹਰ ਸਾਲ ਅਸੀਂ ਸਭ ਹਿੰਦੂ ਸਮਾਜ 'ਚ ਰਹਿੰਦੇ ਆ। ਪੰਜਾਬ ਵਸਨੀਕ ਹੈ। ਪੰਜਾਬ ਦੇ ਲੋਕਾਂ ਨੇ ਤੇ ਤਰਨਤਾਰਨ ਦੇ ਲੋਕਾਂ ਨੇ ਕੱਲ ਉਹਨਾਂ ਨੂੰ ਮੂੰਹ ਤੋੜ ਜਵਾਬ ਦੇ ਕੇ ਇਸ ਚੀਜ਼ ਦਾ ਪ੍ਰਮਾਣ ਜਾਰੀ ਕਰਤਾ। ਪੰਜਾਬ ਅੱਜ ਵੀ ਹੱਕ ਸੱਚ ਦੀ ਲੜਾਈ ਦੇ ਨਾਲ ਖੜਾ ਹੈ ਬਿਲਕੁਲ।